ਬਾਬੇ ਨਾਨਕ ਦੀ ਬਾਣੀ 'ਚ ਲਿਖਿਆ ਕਿ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਬੰਦੇ ਨੂੰ ਸਮੇਂ ਦੇ ਨਾਲ ਚੇਂਜ ਹੋਣਾ ਚਾਹੀਦਾ ਹੈ, ਬੰਦੇ ਨੂੰ ਸਮੇਂ ਦੇ ਹਾਣ ਦਾ ਹੋਣਾ ਚਾਹੀਦਾ ਹੈ। ਸਾਡੀ ਇਹ ਫਿਲਮ ਸਾਡੀਆਂ ਨਸਲਾਂ ਤੇ ਫਸਲਾਂ ਦੀ ਗੱਲ ਕਰਦੀ ਹੈ। ਸਭ ਤੋਂ ਵਧੀਆ ਗੱਲ ਇਹ ਲੱਗੀ ਕਿ Guggu Gill ਭਾਜੀ Industry ਦੇ ਵਿੱਚ ਵੱਡਾ ਇੱਕ ਨਾਂ ਹੈ, ਜਿਹੜੇ ਆਪਣੀ Industry ਚਾਲ ਲਈ ਜਾਂਦੇ ਨੇ, ਉਹਨਾਂ ਦੀ ਤੋਰ ਵਰਗੀ ਕਿਸੇ ਦੀ ਤੋਰ ਨਹੀਂ। ਉਹਨਾਂ ਨੇ ਜਦੋਂ ਵੱਡੀ ਉਮਰ ਦੇ ਬੰਦੇ ਦਾ ਰੋਲ ਕੀਤਾ, ਸੋ ਐਸੀ ਆਪਣੀ ਬੋਡੀ ਲੈਂਗੁਏਜ, ਐਸੀ ਚਾਲ ਢਾਲ ਵਰਤੀ ਹੈ, ਉਹ Guggu Gill ਦਾ ਰੂਪ ਪਹਿਲੀ ਵਾਰ ਦੇਖਿਆ ਸੀ।
ਸਤਿ ਸ਼੍ਰੀ ਅਕਾਲ ਸਰ, ਕਿੱਦਾਂ ਦੀ ਲੱਗੀ ਮੂਵੀ?
ਮੂਵੀ ਬਹੁਤ ਸੋਹਣੀ ਲੱਗੀ ਜੀ, ਬਹੁਤ ਚੰਗਾ ਵਿਸ਼ਾ ਹੈ। ਸਭ ਤੋਂ ਪਹਿਲਾਂ ਤਾਂ ਪ੍ਰੋਡਿਊਸਰ ਸਾਹਿਬਾਨ ਨੂੰ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਇੱਕ ਨਵੇਂ ਡਾਇਰੈਕਟਰ ਨੂੰ ਮੌਕਾ ਦਿੱਤਾ, ਨਵੇਂ ਟੈਲੈਂਟ ਨੂੰ ਮੌਕਾ ਦਿੱਤਾ, ਨਵੇਂ ਮੁੰਡੇ ਕੁੜੀਆਂ ਨੂੰ ਮੌਕਾ ਦਿੱਤਾ, ਇਹੋ ਜਿਹੇ ਵਿਸ਼ੇ ਤੇ ਫਿਲਮ ਬਣਾਉਣ ਲਈ ਹਿੰਮਤ ਜੁਟਾਈ। ਬਹੁਤ ਚੰਗਾ ਵਿਸ਼ਾ ਹੈ, ਜਿਹੜੀ ਦੱਸਦਾ ਕਿ ਬੰਦੇ ਨੂੰ ਸਮੇਂ ਦੇ ਨਾਲ ਚੇਂਜ ਹੋਣਾ ਚਾਹੀਦਾ ਹੈ, ਬੰਦੇ ਨੂੰ ਸਮੇਂ ਦੇ ਹਾਣ ਦਾ ਹੋਣਾ ਚਾਹੀਦਾ ਹੈ। ਸਾਡੀ ਇਹ ਫਿਲਮ ਸਾਡੀਆਂ ਨਸਲਾਂ ਤੇ ਫਸਲਾਂ ਦੀ ਗੱਲ ਕਰਦੀ ਹੈ। ਬਾਬੇ ਨਾਨਕ ਦੀ ਬਾਣੀ 'ਚ ਲਿਖਿਆ ਕਿ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਸੋ ਉਸ ਉੱਤਮ ਖੇਤੀ ਦੀ ਗੱਲ ਕਰਦੀ ਕਿ ਖੇਤੀ ਲਾਹੇਵੰਦ ਧੰਦਾ ਕਿਵੇਂ ਹੋ ਸਕਦਾ, ਉੱਤਮ ਕਿਵੇਂ ਹੋ ਸਕਦਾ। ਦੂਜੀ ਗੱਲ ਹੈ ਕਿ ਸਿਨੇਮੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ, ਅਕਾਲ ਵਰਗੀ ਫਿਲਮ ਵੀ ਆ ਰਹੀ ਹੈ, ਗੁਰੂ ਨਾਨਕ ਜਹਾਜ਼ ਵੀ ਆ ਰਹੀ ਹੈ। ਸੋ ਉਹੋ ਜਿਹੇ ਮੌਕੇ Jaggo Aayi Aa ਵੀ ਆ ਰਹੀ ਹੈ। ਸਾਨੂੰ ਵਰਸਟਾਈਲ ਵਿਸ਼ਿਆਂ ਦੀ ਲੋੜ ਹੈ। ਸੋ ਬਹੁਤ ਚੰਗਾ। ਸਭ ਤੋਂ ਵਧੀਆ ਗੱਲ ਇਹ ਲੱਗੀ ਕਿ Guggu Gill ਭਾਜੀ Industry ਦੇ ਵਿੱਚ ਵੱਡਾ ਇੱਕ ਨਾਂ ਹੈ, ਜਿਹੜੇ ਆਪਣੀ Industry ਚਾਲ ਲਈ ਜਾਂਦੇ ਨੇ, ਉਹਨਾਂ ਦੀ ਤੋਰ ਵਰਗੀ ਕਿਸੇ ਦੀ ਤੋਰ ਨਹੀਂ। ਸੋ ਉਹਨਾਂ ਨੇ ਕਮਾਲ ਦੀ ਗੱਲ ਕੀਤੀ ਹੈ। ਉਹਨਾਂ ਨੇ ਜਦੋਂ ਵੱਡੀ ਉਮਰ ਦੇ ਬੰਦੇ ਦਾ ਰੋਲ ਕੀਤਾ, ਸੋ ਐਸੀ ਆਪਣੀ ਬੋਡੀ ਲੈਂਗੁਏਜ, ਐਸੀ ਚਾਲ ਢਾਲ ਵਰਤੀ ਹੈ, ਉਹ Guggu Gill ਦਾ ਰੂਪ ਪਹਿਲੀ ਵਾਰ ਦੇਖਿਆ ਸੀ।
ਸਰ, ਇਸ ਤੇ ਮੂਵੀ 'ਚ ਬਾਹਰ ਜਾਣ ਦੀ ਵੀ ਗੱਲ ਕੀਤੀ ਹੈ, ਰਿਸ਼ਤਿਆਂ ਦੀ ਗੱਲ ਕੀਤੀ ਹੈ, ਫਾਰਮਿੰਗ ਦੇ ਸਾਰੇ ਇਸ਼ੂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਹੈ।
ਦੇਖੋ, ਵੱਡੀ ਮੈਂ ਉਹੀ ਗੱਲ ਕਹਿਣਾ ਹੈ ਕਿ ਇਹ ਨਾ ਛੋਟੇ ਛੋਟੇ ਕਾਰਨ ਬਣ ਸਕਦੇ ਆ, ਪਰ ਵੱਡੀ ਗੱਲ ਹੈ ਕਿ ਸਮੇਂ ਦੀ ਗੱਲ ਕੀਤੀ ਹੈ ਕਿ ਸਮਾਂ ਕਿਹੜੀ ਚੀਜ਼ ਦੀ ਡਿਮਾਂਡ ਕਰਦਾ, ਸਮੇਂ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਇਹ ਵੱਡੀ ਗੱਲ ਹੈ ਜੀ ਕਿ ਸਮੇਂ ਨੂੰ ਕਿਹੜੀ ਚੀਜ਼ ਦੀ ਲੋੜ ਹੈ ਤੇ ਸਾਨੂੰ ਸਮੇਂ ਦੇ ਅਨੁਸਾਰ ਕਿਵੇਂ ਬਦਲਣਾ ਚਾਹੀਦਾ। ਇਹ ਬਹੁਤ ਚੰਗੀ ਗੱਲ ਕੀਤੀ ਹੈ।
ਸਰ, ਤੁਹਾਨੂੰ ਸਭ ਤੋਂ ਵੱਧ ਸੋਹਣਾ ਸੀਨ ਕਿਹੜਾ ਲੱਗਿਆ ਮੂਵੀ 'ਚ?
ਸੀਨ ਫਿਲਮ ਦੇ ਸਾਰੇ ਹੀ ਬਹੁਤ ਸੋਹਣੇ ਸੀਗੇ, ਪਰ ਜਦੋਂ Guggu Gill ਭਾਜੀ ਵੱਡੀ ਉਮਰ ਦੇ ਬੰਦੇ ਦਾ ਰੋਲ ਕਰਦਾ ਹੈ, ਤਾਂ ਮੈਨੂੰ ਬਹੁਤ ਚੰਗਾ ਲੱਗਿਆ ਜੀ। ਉਹ ਸਾਰਾ ਉਹਨਾਂ ਦਾ ਕਰੈਕਟਰ ਬਹੁਤ ਚੰਗਾ ਸੀਗਾ। ਬਾਕੀ ਸਾਰੇ ਕਿਰਦਾਰਾਂ ਨੇ ਵੀ ਬਹੁਤ ਚੰਗਾ ਚੰਗਾ ਕੰਮ ਕੀਤਾ ਹੈ। Sardar Sohi ਦਾ ਕੰਮ ਬਹੁਤ ਚੰਗਾ ਸੀਗਾ। ਸੋ ਹੋਰ ਸਾਰੇ ਜਿਹੜੇ ਐਕਟਰਾਂ ਨੇ, ਚਾਹੇ ਉਹ ਨਵੀਂ ਕਾਸਟ ਸੀ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ। ਸਾਰਿਆਂ ਨੇ ਬਹੁਤ ਚੰਗੀ ਆਪਣੀ ਭੂਮਿਕਾ ਨਿਭਾਈ। ਜਿੰਨੀ ਜਿੰਨੀ ਜ਼ਿੰਮੇਵਾਰੀ ਸਭ ਨੂੰ ਮਿਲੀ ਹੈ, ਸਭ ਨੇ ਬਹੁਤ ਚੰਗਾ ਰੋਲ ਨਿਭਾਇਆ।
ਸਰ, ਆਡੀਅੰਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਇਹੀ ਦੇਣਾ ਚਾਹਾਂਗੇ ਕਿ ਸਿਨੇਮਾ ਸਾਡਾ ਬਦਲ ਰਿਹਾ ਹੈ, ਵਰਸਟਾਈਲ ਸਿਨੇਮਾ ਹੋ ਰਿਹਾ, ਅਲੱਗ-ਅਲੱਗ ਵਿਸ਼ਿਆਂ ਦੀਆਂ ਫਿਲਮਾਂ ਆ ਰਹੀਆਂ। ਸੋ ਆਪਣੀ ਮਾਂ ਬੋਲੀ ਦਾ ਸਿਨੇਮਾ, ਆਪਣੇ ਕਲਚਰ ਦਾ ਸਿਨੇਮਾ ਹੈ। ਸੋ ਸਿਨੇਮੇ 'ਚ ਜਾ ਕੇ ਇਹਨਾਂ ਫਿਲਮਾਂ ਨੂੰ ਹੁੰਗਾਰਾ ਦੇਣ ਦੀ ਸਾਡੀ ਕੋਸ਼ਿਸ਼ ਹੋਣੀ ਚਾਹੀਦੀ, ਸਾਡਾ ਫਰਜ਼ ਹੋਣਾ ਚਾਹੀਦਾ।
ਸਰ, ਪੰਜ ਚੋਂ ਕਿੰਨੇ ਸਟਾਰ ਦਵੋਗੇ ਮੂਵੀ?
ਪੰਜ ਚੋਂ ਪੰਜ।
ਪੰਜ ਚੋਂ ਪੰਜ। Thank you.